ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਮੇਰੇ ਵੀਰਾਂ, ਭੈਣਾਂ, ਮਾਤਾਵਾਂ, ਬਜ਼ੁਰਗਾਂ ਦਾ ਇੱਕ ਵਾਰੀ ਫਿਰ ਦਿਲ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ currencypedia ਪੰਜਾਬ ਵਿੱਚ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ 1 ਰੁਪਏ ਦੇ ਸਿੱਕਿਆਂ ਦੀ ਜਾਣਕਾਰੀ ਪ੍ਰਾਪਤ ਕਰ ਚੁੱਕੇ ਹੋ ਕਿ 1 ਰੁਪਏ ਦੇ ਸਿੱਕੇ ਕਿਹੜੇ-ਕਿਹੜੇ ਸਿੱਕੇ ਕਿੰਨੀ ਕੀਮਤ ਰੱਖਦੇ ਆ। ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ 2 ਰੁਪਏ ਦੇ ਰੇਅਰ ਤੇ ਸਕੇਅਰ ਸਿੱਕਿਆਂ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਜਿਨ੍ਹਾਂ ਮੇਰੇ ਵੀਰਾਂ ਨੇ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਜਾਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਆ, ਉਹ ਪਹਿਲਾਂ ਵਾਲੀਆਂ ਵੀਡੀਓ ਦੇਖ ਕੇ 1 ਰੁਪਏ ਦੇ ਕੀਮਤੀ ਸਿੱਕਿਆਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਇਸ ਵੀਡੀਓ ਦਾ ਪਹਿਲਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ 2 ਰੁਪਏ ਦਾ ਸਿੱਕਾ ਕਾਪਰ ਨਿਕਲ ਦੀ ਧਾਤੂ ਵਿੱਚ 1990 ਵਿੱਚ ਦੇਸ਼ ਦੀਆਂ ਤਿੰਨ ਮਿੰਟਾਂ ਦੁਆਰਾ ਜਾਰੀ ਕੀਤਾ ਗਿਆ ਸਿੱਕਾ। ਇਹ ਸਿੱਕਾ ਬੰਬੇ, ਕਲਕੱਤਾ ਤੇ ਹੈਦਰਾਬਾਦ ਮਿੰਟ ਦੁਆਰਾ ਜਾਰੀ ਕੀਤਾ ਗਿਆ ਸੀ। ਇਸ ਸਿੱਕੇ ਦਾ ਵਜ਼ਨ 8 ਗ੍ਰਾਮ ਤੇ ਸਾਈਜ਼ 28 mm ਸੀ। ਇਹ ਸਿੱਕੇ ਦੇ ਜੇ ਅੱਜ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਿੱਕੇ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ। ਹੈਦਰਾਬਾਦ ਦਾ ਜੋ ਸਿੱਕਾ ਹੈ 1990 ਦਾ, ਉਹ ਸਕੇਅਰ ਪਲੱਸ ਦੀ ਸ਼੍ਰੇਣੀ 'ਚ ਆਉਂਦਾ। ਬੰਬੇ ਤੇ ਕਲਕੱਤਾ ਮਿੰਟ ਦੇ ਸਿੱਕਿਆਂ ਦੀ ਜਿਹੜੀ ਕੀਮਤ ਹੈ, ਉਹ 100-200 ਰੁਪਇਆ ਅੱਜ ਕੀਮਤ ਮਾਰਕੀਟ ਤੇ ਚੱਲ ਰਹੀ ਹੈ। ਹੈਦਰਾਬਾਦ ਮਿੰਟ ਦਾ ਜੋ ਸਿੱਕਾ ਹੈ, ਉਸ ਦੀ ਕੀਮਤ 100 ਰੁਪਏ ਤੋਂ ਲੈ ਕੇ 400 ਰੁਪਏ ਤੱਕ ਬਾਜ਼ਾਰ ਦੇ ਵਿੱਚ ਚੱਲ ਰਹੀ ਹੈ। ਸੋ ਇਹ ਸਿੱਕੇ ਵੀ ਤੁਹਾਨੂੰ ਆਪਣੀ ਕਲੈਕਸ਼ਨ ਦੇ ਵਿੱਚ ਇਕੱਠੇ ਕਰਕੇ ਰੱਖਣੇ ਚਾਹੀਦੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਡਿਮਾਂਡ ਦੇ ਹਿਸਾਬ ਨਾਲ ਇਹਨਾਂ ਦੀ ਜੋ ਕੀਮਤ ਹੈ, ਉਹ ਵੀ ਕਾਫੀ ਵਧਣ ਦੀ ਸੰਭਾਵਨਾ ਹੈ। ਸੰਨ 1990 ਤੋਂ ਬਾਅਦ 1992 ਦੇ ਵਿੱਚ 2 ਰੁਪਏ ਦਾ ਸਿੱਕਾ ਕਾਪਰ ਨਿਕਲ ਦੀ ਧਾਤੂ ਵਿੱਚ ਜਾਰੀ ਕੀਤਾ ਗਿਆ ਸੀ। ਇਹ ਸਿੱਕਾ ਦੇਸ਼ ਦੀਆਂ ਚਾਰਾਂ ਟਕਸਾਲਾਂ ਬੰਬੇ, ਕੋਲਕਾਤਾ, ਹੈਦਰਾਬਾਦ ਤੇ ਨੋਇਡਾ ਟਕਸਾਲ ਦੁਆਰਾ ਜਾਰੀ ਕੀਤਾ ਗਿਆ ਸੀ। ਇਸ ਸਿੱਕੇ ਦੇ ਜੇ ਵਜ਼ਨ ਦੀ ਗੱਲ ਕਰੀਏ ਤਾਂ ਇਸ ਦਾ ਵਜ਼ਨ 6 ਗ੍ਰਾਮ ਤੇ ਸਾਈਜ਼ 26 mm ਸੀ।
ਇਹ ਸਿੱਕੇ ਦੇ ਵਿੱਚ ਸਿਰਫ ਤੇ ਸਿਰਫ ਨੋਇਡਾ ਮਿੰਟ 1992 ਜੋ ਹੈ, ਉਹ ਰੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਬਾਕੀ ਹੈਦਰਾਬਾਦ, ਕਲਕੱਤਾ ਤੇ ਬੰਬੇ ਕਾਮਨ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ। ਨੋਇਡਾ ਮਿੰਟ ਦੇ ਸਿੱਕੇ ਦੀ ਜੋ ਕੀਮਤ ਹੈ, ਉਹ ਅੱਜ 1000 ਤੋਂ ਲੈ ਕੇ 5000 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਸੰਨ 1992 ਤੋਂ ਬਾਅਦ ਸੰਨ 1993, 94, 95 ਦੇ 2 ਰੁਪਏ ਦੇ ਇਸ ਤਰ੍ਹਾਂ ਦੇ ਸਾਰੇ ਜੋ ਸਿੱਕੇ ਆ, ਉਹ ਕਾਮਨ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ, ਜਿਨ੍ਹਾਂ ਦੀਆਂ ਕੀਮਤਾਂ ਤੁਹਾਨੂੰ 50 ਤੋਂ ਲੈ ਕੇ 100 ਰੁਪਏ ਤੱਕ ਮਿਲ ਸਕਦੀ ਹੈ। 1996 ਦਾ ਇਹ ਸਿੱਕਾ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਇਹ ਸਿੱਕਾ ਸੰਨ 1996 ਦੇ ਵਿੱਚ ਕਲਕੱਤਾ ਮਿੰਟ ਦੁਆਰਾ ਬਣਾਇਆ ਸਿੱਕਾ ਹੈ। ਇਹ ਸਿੱਕੇ ਦੀ ਜੋ ਪਛਾਣ ਹੈ, ਉਹ ਇਹ ਹੈ ਕਿ 1996 ਦੇ ਥੱਲੇ ਕੋਈ ਵੀ ਮਿੰਟ ਮਾਰਕ ਜਾਂ ਕਿਸੇ ਟਕਸਾਲ ਦਾ ਜੋ ਨਿਸ਼ਾਨ ਉਹ ਨਹੀਂ ਹੈ। ਤਾਂ ਉਹ ਸਿੱਕਾ ਕਿਹੜੀ ਜੋ ਹੈ, ਕਲਕੱਤਾ ਮਿੰਟ ਦਾ ਸਿੱਕਾ ਹੈ। ਇਸ ਸਿੱਕੇ ਦੀ ਜੋ ਕੀਮਤ ਹੈ, ਅੱਜ ਮਾਰਕੀਟ ਦੇ ਵਿੱਚ 200 ਤੋਂ ਲੈ ਕੇ 500 ਰੁਪਏ ਤੱਕ ਚੱਲ ਰਹੀ ਹੈ। ਇਹ ਸਿੱਕਾ ਅੱਜ ਤੁਹਾਨੂੰ ਜਨਰਲ ਸਰਕੂਲੇਸ਼ਨ ਦੇ ਵਿੱਚੋਂ, ਆਮ ਸਰਕੂਲੇਸ਼ਨ ਦੇ ਵਿੱਚੋਂ ਆਰਾਮ ਨਾਲ ਮਿਲ ਸਕਦਾ ਹੈ। ਤਾਂ ਇਹ ਸਿੱਕਾ ਤੁਹਾਨੂੰ ਆਪਣੀ ਕਲੈਕਸ਼ਨ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿੱਕੇ ਦੀਆਂ ਕੀਮਤਾਂ ਵੀ ਕਾਫੀ ਵੱਧ ਜਾਣਗੀਆਂ। ਸੰਨ 1996 ਤੋਂ ਬਾਅਦ ਇਸ 2 ਰੁਪਏ ਦੇ ਸਿੱਕੇ ਸੰਨ 1997, 98, 99, 2000, 2001, 2, 3 ਦੇ ਵਿੱਚ ਦੇਸ਼ ਦੀਆਂ ਸਾਰੀਆਂ ਟਕਸਾਲਾਂ ਦੁਆਰਾ ਜਾਰੀ ਕੀਤੇ ਸੀ। ਇਸ ਤੋਂ ਇਲਾਵਾ ਇਹ ਸਿੱਕੇ ਦੇਸ਼ ਤੋਂ ਬਾਹਰ ਫੋਰਨ ਟਕਸਾਲਾਂ ਦੁਆਰਾ ਵੀ ਜਾਰੀ ਕੀਤੇ ਗਏ ਸੀ, ਜਿਹਦੇ ਵਿੱਚ ਪ੍ਰਿਟੋਰੀਆ, ਮਾਸਕੋ ਆਦਿ ਮਿੰਟਾਂ ਦੁਆਰਾ ਇਹ ਸਿੱਕੇ ਜਾਰੀ ਕੀਤੇ ਸੀ। ਇਹ ਸਿੱਕੇ ਕਾਪਰ ਨਿਕਲ ਦੇ ਧਾਤੂ ਦੇ ਵਿੱਚ 2004 ਦੇ ਵਿੱਚ ਵੀ ਜਾਰੀ ਕੀਤੇ ਗਏ ਸੀ। 2004 ਦੇ ਵਿੱਚ ਕਾਪਰ ਨਿਕਲ ਦੀਆਂ ਕੀਮਤਾਂ ਵਧਣ ਕਰਕੇ ਇਹ ਸਿੱਕਿਆਂ ਦੀ ਢਲਾਈ ਬੰਦ ਕਰ ਦਿੱਤੀ ਗਈ ਤੇ 2004 ਤੋਂ ਬਾਅਦ ਇਹ ਸਿੱਕੇ ਫੈਰੋਲਾਈਟਿਕ ਸਟੇਨਲੈਸ ਸਟੀਲ ਦੇ ਵਿੱਚ ਬਣਨੇ ਜਾਰੀ ਹੋ ਗਏ। ਇਹ ਸਿੱਕੇ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕੇ 2004 ਦੇ ਵਿੱਚ ਹੈਦਰਾਬਾਦ, ਕਲਕੱਤਾ ਤੇ ਬੰਬੇ ਦੇਸ਼ ਦੀਆਂ ਤਿੰਨਾਂ ਮਿੰਟਾਂ ਦੁਆਰਾ ਬਣਾਏ ਗਏ ਸਿੱਕੇ ਆ।
ਇਸ 2004 ਦੇ 2 ਰੁਪਏ ਦਾ ਜੋ ਸਿੱਕਾ ਹੈ, ਇਸ ਦੀ ਜੋ ਕੀਮਤ ਹੈ, ਹੈਦਰਾਬਾਦ ਤੇ ਬੰਬੇ ਜੋ ਹੈ ਸਿੱਕੇ ਆ, ਉਹ ਸਕੇਅਰ ਸਿੱਕਿਆਂ ਦੀ ਸ਼੍ਰੇਣੀ ਚ ਆਉਂਦੇ ਆ, ਜਿਸ ਦੀ ਕੀਮਤ ਅੱਜ 200 ਤੋਂ 500 ਰੁਪਏ ਤੱਕ ਚੱਲ ਰਹੀ ਹੈ। ਉੱਥੇ ਜੇ 2004 ਦੇ ਕਲਕੱਤਾ ਮਿੰਟ ਦੇ ਸਿੱਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਰੇਅਰ ਸਿੱਕਿਆਂ ਦੀ ਸ਼੍ਰੇਣੀ ਚ ਆਉਂਦਾ, ਜਿਸ ਦੀ ਕੀਮਤ ਅੱਜ 1000 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਮਾਰਕੀਟ ਦੇ ਵਿੱਚ ਚੱਲ ਰਹੀ ਹੈ। ਸੋ ਇਹ ਸਿੱਕੇ ਵੀ ਤੁਸੀਂ ਜ਼ਰੂਰ ਆਪਣੀ ਕਲੈਕਸ਼ਨ ਦੇ ਵਿੱਚ ਇਕੱਠੇ ਕਰਕੇ ਰੱਖੋ। ਤੇ ਜਿਨ੍ਹਾਂ ਮੇਰੇ ਵੀਰਾਂ ਨੇ ਪਹਿਲੀ ਵਾਰ ਇਹ ਵੀਡੀਓ ਦੇਖੀ ਹੈ ਜਾਂ ਜਿਨ੍ਹਾਂ ਨੂੰ ਇਹ ਹੈ ਕਿ ਮਿੰਟ ਮਾਰਕ ਜਾਂ ਟਕਸਾਲ ਦਾ ਨਿਸ਼ਾਨ ਕੀ ਹੁੰਦਾ ਹੈ, ਜਾਂ ਜਿਹੜੀ ਮੈਂ ਗੱਲ ਕਰ ਰਿਹਾ ਕਿ ਬੰਬੇ, ਹੈਦਰਾਬਾਦ, ਕਲਕੱਤਾ, ਨੋਇਡਾ ਟਕਸਾਲ ਹੈ ਜੋ, ਤਾਂ ਉਸ ਦੀ ਜੋ ਜਾਣਕਾਰੀ ਹੈ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿੱਤੀ ਹੈ ਕਿ ਉਸ ਦਾ ਨਿਸ਼ਾਨ ਕੀ ਹੈ, ਕਿਹੜੀ ਟਕਸਾਲ ਦਾ ਕੀ ਨਿਸ਼ਾਨ ਹੈ ਤੇ ਕਿਸ ਤਰ੍ਹਾਂ ਕੀ ਉਹਦੀ ਪਹਿਚਾਣ ਹੈ। ਤਾਂ ਉਹ ਪਹਿਲਾਂ ਵਾਲੀ ਵੀਡੀਓ ਦੇਖ ਕੇ ਆਪਣੀ ਜੋ ਹੈ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਤੇ ਹੋਰ ਵੀ ਜੇ ਕਿਸੇ ਮੇਰੇ ਵੀਰ ਭਾਈ ਨੂੰ ਕਿਸੇ ਸਿੱਕੇ ਦੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਕਮੈਂਟ ਦੁਆਰਾ ਜਾਣਕਾਰੀ ਪ੍ਰਾਪਤ ਕਰ ਸਕਦਾ ਹੈ। ਤੁਸੀਂ ਸਾਡੇ ਵੀਡੀਓ ਦੇ ਥੱਲੇ ਕਮੈਂਟ ਦੇ ਵਿੱਚ ਆਪਣਾ ਨਾਂ ਲਿਖਣਾ ਹੈ। ਸਭ ਤੋਂ ਪਹਿਲਾਂ ਲਿਖਣਾ ਹੈ ਹੈਸ਼ਟੈਗ ਪੰਜਾਬ ਤੇ ਉਸ ਤੋਂ ਬਾਅਦ ਆਪਣਾ ਜੋ ਹੈ ਤੁਸੀਂ ਆਪਣਾ ਕੁਐਸਚਨ ਲਿਖਣਾ ਹੈ। ਜਿਸ ਸਿੱਕੇ ਦੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਉਹ ਕਿੰਨੇ ਰੁਪਏ ਦਾ ਸਿੱਕਾ ਹੈ, ਕਿਹੜੇ ਸੰਨ ਦਾ ਬਣਿਆ ਤੇ ਕਿਹੜੀ ਉਸਦੀ ਜੋ ਹੈ ਮਿੰਟ ਮਾਰਕ ਹੈ ਜਾਂ ਟਕਸਾਲ ਦਾ ਨਿਸ਼ਾਨ ਕੀ ਹੈ, ਤੇ ਤੁਹਾਨੂੰ ਹਰ ਸਿੱਕੇ ਦੀ ਜਾਣਕਾਰੀ ਜੋ ਹੈ ਫ੍ਰੀ ਦਿੱਤੀ ਜਾਵੇਗੀ। ਜਿਨ੍ਹਾਂ ਮੇਰੇ ਵੀਰਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਅੱਗੇ ਬੇਨਤੀ ਹੈ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਦੇਖਣ ਵਾਸਤੇ ਮਿਲ ਸਕਣ। ਤੇ ਇਹ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਵੀਡੀਓ ਦੇਖਣ ਲਈ ਧੰਨਵਾਦ।